ਰਾਤੋਂ ਰਾਤ ਕਹਿੰਦੇ ਬਦਲਾਅ ਜਿਹੜਾ ਕਰ ਦਿੱਤਾ ਜਾਂਦਾ, ਜਿੱਦਾਂ ਅੱਜ ਜਥੇਦਾਰ ਸਾਹਿਬ ਜੀ ਕੋਈ ਹੋਰ ਨੇ, ਤੜਕੇ ਸਾਰ ਕਹਿੰਦੇ ਪਤਾ ਲੱਗਦਾ ਵਾ ਕਿ ਉਹਨਾਂ ਨੂੰ ਹਟਾ ਦਿੱਤਾ ਗਿਆ ਵਾ ਤੇ ਕਿਸੇ ਹੋਰ ਦੀ ਨਿਯੁਕਤੀ ਕਰ ਦਿੱਤੀ ਗਿਆ। ਕਹਿੰਦੇ ਇਸ ਨੂੰ ਲੈ ਕੇ ਨਾ ਜਿਹੜਾ ਇੱਕ ਵਿਧੀ ਵਿਧਾਨ ਬਣਨਾ ਚਾਹੀਦਾ ਵਾ।
ਜੇ ਅੱਜ ਇਹ ਗੱਲ ਕੀਤੀ ਜਾ ਰਹੀ ਹੈ ਤਾਂ ਜਿਹੜੇ ਛੱਤੀ ਪਹਿਲਾਂ ਲਗਾਏ ਗਏ ਤੇ ਹਟਾਏ ਗਏ, ਉਦੋਂ ਇਹ ਗੱਲ ਕਰਨ ਵਾਲੇ ਕਿੱਥੇ ਸਨ? ਉਦੋਂ ਕੀ ਉਹ ਬੇਮਰਿਆਦਿਤ ਢੰਗ ਨਾਲ ਉਹਨਾਂ ਨੂੰ ਲਾਇਆ ਗਿਆ ਸੀ? ਉਦੋਂ ਕੋਈ ਮਰਿਆਦਾ ਨਹੀਂ ਸੀ ਪੰਥ ਦੀ? ਇਹ ਜਿਹੜਾ ਹੁਣ ਗੱਲ ਜਿਹੜੀ ਵਧਾ ਚੜਾ ਕੇ ਆਖੀ ਜਾ ਰਹੀ ਹੈ, ਅੰਦਰ ਕੁਝ ਹੋਰ ਹੈ ਤੇ ਬਾਹਰ ਕੁਝ ਹੋਰ ਹੈ। ਕਿ ਇਸ ਮਸਲੇ ਨੂੰ ਭਰਾ ਮਾਰੂ ਜੰਗ ਤੱਕ ਨਾ ਲੈ ਜਾਓ। ਜੇ ਅੱਜ ਤੁਸੀਂ ਗੱਲ ਕਰ ਰਹੇ ਹੋ ਤੇ ਤੁਸੀਂ ਨੀਅਤਾਂ ਨਾਲ ਇਹ ਗੱਲ ਜਥੇਦਾਰਾਂ ਕਰਕੇ ਨਹੀਂ ਕਰ ਰਹੇ, ਇਹਨਾਂ ਦਾ ਆਪਣਾ ਸਵਾਰਥ ਹੈ।
ਹੂੰ
ਐਕਚੁਅਲੀ ਇਹ ਕਬਜ਼ਾ ਕਰਨਾ ਚਾਹੁੰਦੇ ਨੇ ਕਿਸੇ ਤਰ੍ਹਾਂ ਜਾਇਜ਼ ਨਜਾਇਜ਼ ਤਰੀਕੇ ਨਾਲ, ਕੋਈ ਕਾਨੂੰਨੀ ਤਰੀਕਾ ਬਣਾ ਕੇ ਜਾਂ ਕੋਈ ਐਜੀਟੇਸ਼ਨ ਕਰਕੇ। ਤੇ ਜਿਸ ਸ਼ਹੀਦ ਬਾਰੇ ਦੇਸ਼ ਦੇ ਗ੍ਰਹਿ ਮੰਤਰੀ ਪਾਰਲੀਮੈਂਟ ਵਿੱਚ ਕਹਿ ਰਹੇ ਨੇ ਵੀ ਉਹ ਭਿੰਡਰਾਂ ਵਾਲੇ ਬਣਨਾ ਚਾਹੁੰਦੇ ਸੀ, ਕਿਸ ਦਾ ਨਾਂ ਲੈ ਰਹੇ ਨੇ ਬਈ ਉਹ ਉਹ ਡਿਬਰੂਗੜ੍ਹ ਉਹ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਦੇ, ਉਹਦੇ ਉਸ ਇਸ ਬੋਲਣ ਦੇ ਖਿਲਾਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਉਹਨੂੰ ਸ਼ਹੀਦ ਐਲਾਨ ਕੀਤਾ ਗਿਆ ਹੋਇਆ ਤੇ ਉਸ ਦੇ ਖਿਲਾਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਜਲਾਸ ਦੇ ਅੰਦਰ ਮਤਾ ਪਾਸ ਕਰ ਰਹੀ ਤੇ ਬਾਬਾ ਧੁੰਮਾ ਜੀ ਬਾਹਰ ਧੁੰਮਾ ਪਾ ਰਹੇ ਨੇ, ਬਾਹਰ ਜਿਹੜਾ ਬਹਿ ਕੇ ਤੋਂ ਉਸੇ ਦੇ ਵਿਰੋਧ ਕਰ ਰਹੇ।
ਹੂੰ ਹੂੰ
ਤੇ ਇਹ ਪਹਿਲਾਂ ਬਾਬਾ ਧੁੰਮਾ ਜੀ ਇਹ ਕਲੀਅਰ ਕਰਨ ਵੀ ਤੁਸੀਂ ਹੈਗੇ ਕਿਹਦੇ ਨਾਲ। ਇੱਥੇ ਵੀ ਤੁਸੀਂ ਅਲਟੀਮੇਟਮ ਦਿੱਤਾ, ਤੁਸੀਂ ਉਸ ਦਿਨ ਕਿੱਥੇ ਸੀ ਜਿੱਦਣ ਗਿਆਨੀ ਰਣਜੀਤ ਸਿੰਘ ਗੌਹਰੇ ਮਸਕੀਨ ਤੇ ਝੂਠੇ ਇਲਜ਼ਾਮ ਲਾ ਕੇ ਬਦਨਾਮ ਕੀਤਾ ਗਿਆ? ਮੈਂ ਡੰਕੇ ਦੀ ਚੋਟ ਤੇ ਕਹਿ ਸਕਦਾ ਕਿ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਹੈਗਾ ਉਹ ਹਰ ਤਰ੍ਹਾਂ ਨਾਲ ਰਾਈਟ ਹੈ।
ਹੂੰ
ਉਹ ਸੇਵਾ ਤੇ ਲਾ ਵੀ ਸਕਦੇ ਨੇ, ਸੇਵਾ ਤੋਂ ਹਟਾ ਵੀ ਸਕਦੇ ਨੇ, ਉਹਨਾਂ ਦਾ ਓਨ ਰਾਈਟ ਹੈ। ਉੱਨੀ ਸੌ ਪੱਚੀ ਦਾ ਜਿਹੜਾ ਐਕਟ ਹੈਗਾ ਉਹਦੇ ਅਕੋਰਡਿੰਗਲੀ ਉਹ ਚੱਲਦੇ ਨੇ।
ਪਰ ਸਵਾਲ ਦੀ ਜੇਕਰ ਗੱਲ ਕਰੀਏ, ਮੈਂ ਫਿਰ ਤੋਂ ਇੱਕ ਵਾਰ ਤੁਹਾਨੂੰ ਰੋਕ ਰਿਹਾ ਜੀ, ਜੋ ਮੈਟਰ ਹੈ, ਜੋ ਸਵਾਲ ਚੁੱਕਿਆ ਗਿਆ ਉਹ ਇਹ ਸੀ ਕਿ ਕਿਸ ਤਰੀਕੇ ਰਾਤੋਂ ਰਾਤ ਕਹਿੰਦੇ ਬਦਲਾਅ ਜਿਹੜਾ ਕਰ ਦਿੱਤਾ ਜਾਂਦਾ, ਜਿੱਦਾਂ ਅੱਜ ਜਥੇਦਾਰ ਸਾਹਿਬ ਜੀ ਕੋਈ ਹੋਰ ਨੇ, ਤੜਕੇ ਸਾਰ ਕਹਿੰਦੇ ਪਤਾ ਲੱਗਦਾ ਵਾ ਕਿ ਉਹਨਾਂ ਨੂੰ ਹਟਾ ਦਿੱਤਾ ਗਿਆ ਵਾ ਤੇ ਕਿਸੇ ਹੋਰ ਦੀ ਨਿਯੁਕਤੀ ਕਰ ਦਿੱਤੀ ਗਿਆ। ਕਹਿੰਦੇ ਇਸ ਨੂੰ ਲੈ ਕੇ ਨਾ ਜਿਹੜਾ ਇੱਕ ਵਿਧੀ ਵਿਧਾਨ ਬਣਨਾ ਚਾਹੀਦਾ ਵਾ ਕਿ ਜੋ ਜਥੇਦਾਰ ਸਾਹਿਬ ਲਗਾਏ ਗਏ ਨੇ, ਪਹਿਲਾਂ ਤਾਂ ਉਹਨਾਂ ਨੂੰ ਲਗਾਉਣ ਦੇ ਲਈ ਕੀ ਪੈਰਾਮੀਟਰ ਹੋਣੇ ਚਾਹੀਦੇ ਆ, ਕੀ ਉਹਨਾਂ ਦੀ ਯੋਗਤਾ ਹੋਣੀ ਚਾਹੀਦੀ ਆ, ਫਿਰ ਉਸ ਤੋਂ ਬਾਅਦ ਕਹਿੰਦੇ ਜਦੋਂ ਹਟਾਇਆ ਜਾਣਾ ਵਾ ਤਾਂ ਉਸ ਨੂੰ ਲੈ ਕੇ ਵੀ ਇੱਕ ਰੂਲ ਹੋਵੇ ਕਿ ਕਿੱਦਾਂ ਹਟਾਉਣਾ ਵਾ ਜਾਂ ਕਿਉਂ ਹਟਾਏ ਜਾਣਗੇ।
ਨਹੀਂ, ਉਹ ਚੰਗੀ ਗੱਲ ਹੈ ਕਿ ਜੇ ਇਹ ਗੱਲ ਠੀਕ ਭਾਵਨਾ ਨਾਲ ਆਖੀ ਜਾਏ।
ਹੂੰ
ਹੁਣ ਸਾਡੇ ਥਰਟੀ ਸੈਵਨਥ ਜਥੇਦਾਰ ਨੇ ਇਸ ਵੇਲੇ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਜਿਨ੍ਹਾਂ ਨੂੰ ਸ੍ਰੀ ਕੇਸਗੜ੍ਹ ਸਾਹਿਬ ਦੇ ਨਾਲ ਨਾਲ ਜਿਹੜਾ ਵਾਧੂ ਚਾਰਜ ਕਾਰਜਕਾਰੀ ਸੇਵਾ ਬਖਸ਼ੀ ਗਈ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ, ਪਰ ਇਸ ਲਿਸਟ ਵਿੱਚ ਉਹ ਸੈਂਤੀ ਨੇ, ਸੈਂਤੀ ਨੇ।
ਜੀ, ਕਾਰਜਕਾਰੀ ਜੀ ਜੀ
ਜੇ ਅੱਜ ਇਹ ਗੱਲ ਕੀਤੀ ਜਾ ਰਹੀ ਹੈ ਤਾਂ ਜਿਹੜੇ ਛੱਤੀ ਪਹਿਲਾਂ ਲਗਾਏ ਗਏ ਤੇ ਹਟਾਏ ਗਏ, ਉਦੋਂ ਇਹ ਗੱਲ ਕਰਨ ਵਾਲੇ ਕਿੱਥੇ ਸਨ?
ਹੂੰ
ਉਦੋਂ ਕੀ ਉਹ ਬੇਮਰਿਆਦਿਤ ਢੰਗ ਨਾਲ ਉਹਨਾਂ ਨੂੰ ਲਾਇਆ ਗਿਆ ਸੀ? ਉਦੋਂ ਕੋਈ ਮਰਿਆਦਾ ਨਹੀਂ ਸੀ ਪੰਥ ਦੀ? ਇਹ ਜਿਹੜਾ ਹੁਣ ਗੱਲ ਜਿਹੜੀ ਵਧਾ ਚੜ੍ਹਾ ਕੇ ਆਖੀ ਜਾ ਰਹੀ ਹੈ, ਅੰਦਰ ਕੁਝ ਹੋਰ ਹੈ ਤੇ ਬਾਹਰ ਕੁਝ ਹੋਰ ਹੈ। ਇਹਨਾਂ ਦੀ ਭਾਵਨਾ ਨਾ ਤਾਂ ਸੁੱਖ ਜੀ ਜਥੇਦਾਰਾਂ ਨਾਲ ਇਹਨਾਂ ਨੂੰ ਕੋਈ ਮਤਲਬ ਹੈਗਾ, ਬਿਲਕੁਲ ਨਹੀਂ ਮਤਲਬ ਹੈਗਾ।
ਹੂੰ
ਮੈਂ ਇਹਦਾ ਜਿਉਂਦਾ ਜਾਗਦਾ ਉਦਾਹਰਣ ਤੁਹਾਡੇ ਸਾਹਮਣੇ। ਕੋਈ ਇਹਨਾਂ ਨੂੰ ਜਥੇਦਾਰ ਨਾਲ ਮਤਲਬ ਨਹੀਂ, ਕੋਈ ਇਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਨਾਲ ਮਤਲਬ ਨਹੀਂ। ਇਹਨਾਂ ਚੋਂ ਕਈ ਤਾਂ ਉਹ ਨੇ ਜਿਹੜੇ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਹੀ ਨਹੀਂ ਮੰਨਦੇ।
ਮਕਸਦ ਕੀ ਹੈ ਫਿਰ?
ਉਹਨਾਂ ਇਹਨਾਂ 'ਚ ਕਈ ਤਾਂ ਜਿਹੜੇ ਹੈਗੇ ਨੇ ਬੇਅਮਰਤੀਏ ਨੇ, ਉਹ ਕੇਸਾਂ ਦੀ ਬੇਅਦਬੀ ਵੀ ਕਰਦੇ ਨੇ, ਉਹ ਉਹਨਾਂ ਦੇ ਕਿੱਥੇ ਤਾਰਾਂ ਵੱਜਦੀਆਂ ਉਹ ਸਭ ਨੂੰ ਪਤਾ ਹੈਗਾ।
ਹੂੰ
ਤੇ ਮਕਸਦ ਸਿਰਫ ਤੇ ਸਿਰਫ ਹੈਗਾ ਰੌਲਾ ਪਾਉਣਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕੋ ਇੱਕ ਸਿੱਖਾਂ ਕੋਲ ਸੰਸਥਾ ਬਚੀ ਹੈ, ਉਹਦੇ ਵਿੱਚ ਵੀ ਪਹਿਲਾਂ ਹਰਿਆਣਾ ਹਿਮਾਚਲ ਨਾਲ ਸੀ, ਹੁਣ ਹਰਿਆਣਾ ਵੀ ਵੱਖਰਾ ਕਰ ਦਿੱਤਾ ਗਿਆ।
ਹੂੰ
ਇਹ ਪਿੱਛੇ ਕੋਈ ਸੋਚੀ ਸਮਝੀ ਸਾਜ਼ਿਸ਼ ਹੈਗੀ ਹੈ। ਮੈਂ ਇਹਨਾਂ ਸਤਿਕਾਰਯੋਗ ਸ਼ਖਸੀਅਤਾਂ ਨੂੰ ਗੁਜ਼ਾਰਿਸ਼ ਕਰਨਾ ਚਾਹੁੰਦਾ ਦਸਤਬਸਤਾ ਕਿ ਤੁਸੀਂ ਇਹ ਕਿਉਂ ਆਪਣੀ ਪੰਥਕ ਸ਼ਕਤੀ ਨੂੰ ਕਮਜ਼ੋਰ ਕਰ ਰਹੇ ਹੋ? ਤੁਸੀਂ ਦੁਨੀਆ ਵਿੱਚ ਜਿੱਥੇ ਮਰਜ਼ੀ ਹੋਵੋ, ਤੁਹਾਡਾ ਬਲ ਪੰਜਾਬ ਹੈ, ਤੁਹਾਡਾ ਬਲ ਧਾਰਮਿਕ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸਰਵਉੱਚਤਾ ਸ੍ਰੀ ਅਕਾਲ ਤਖਤ ਸਾਹਿਬ ਦੀ ਹੈ। ਜੇ ਅੱਜ ਤੁਸੀਂ ਗੱਲ ਕਰ ਰਹੇ ਹੋ ਤੇ ਤੁਸੀਂ ਨੀਅਤਾਂ ਨਾਲ ਇਹ ਗੱਲ ਜਥੇਦਾਰਾਂ ਕਰਕੇ ਨਹੀਂ ਕਰ ਰਹੇ, ਇਹਨਾਂ ਦਾ ਆਪਣਾ ਸਵਾਰਥ ਹੈ। ਐਕਚੁਅਲੀ ਇਹ ਕਬਜ਼ਾ ਕਰਨਾ ਚਾਹੁੰਦੇ ਨੇ ਕਿਸੇ ਤਰ੍ਹਾਂ ਜਾਇਜ਼ ਨਜਾਇਜ਼ ਤਰੀਕੇ ਨਾਲ, ਕੋਈ ਕਾਨੂੰਨੀ ਤਰੀਕਾ ਬਣਾ ਕੇ ਜਾਂ ਕੋਈ ਐਜੀਟੇਸ਼ਨ ਕਰਕੇ। ਇੱਕ ਬੜੀ ਹੈਰਾਨਗੀ ਹੋਈ ਮੈਨੂੰ, ਅਠਾਈ ਤਰੀਕ ਦਾ ਇਜਲਾਸ ਸੀ, ਉਹਦੇ ਵਿੱਚ ਜਿਹੜੀ ਸਿੱਖਾਂ ਦੀ ਨੁਮਾਇੰਦਾ ਜਮਾਤ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜੋ ਉਹਨੇ ਕੀਤਾ, ਉਹਨਾਂ ਭਾਰਤ ਦੇ ਗ੍ਰਹਿ ਮੰਤਰੀ ਨੇ ਜੋ ਬਿਆਨ ਦਿੱਤਾ ਕਿ ਉਹ ਭਿੰਡਰਾਂ ਵਾਲੇ ਬਣ ਰਹੇ ਸੀ ਤੇ ਉਹਨਾਂ ਨੂੰ ਉੱਥੇ ਹੁਣ ਉਹ ਜੇਲ੍ਹ 'ਚ ਪਾਠ ਕਰ ਰਹੇ ਨੇ।
ਹੂੰ
ਉਹ ਉਸ ਤੇ ਸ਼੍ਰੋਮਣੀ ਗੁਰਦੁਆਰਾ ਕਮੇਟੀ ਇਸ ਉਹਨਾਂ ਦੇ ਗ੍ਰਹਿ ਮੰਤਰੀ ਜੀ ਦੇ ਇਸ ਬਿਆਨ ਤੇ ਉਹਦੇ ਅਗੇਂਸਟ ਮਤਾ ਪਾਸ ਕਰ ਰਹੇ ਨੇ।
ਹੂੰ
ਤੇ ਉਸ ਉਹਦੇ ਬਾਰੇ ਜੇ ਗੱਲ ਕੀਤੀ ਗਈ ਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਸ਼ਹੀਦ ਦਾ ਸਨਮਾਨ ਦਿੱਤਾ ਗਿਆ। ਤੇ ਜਿਸ ਸ਼ਹੀਦ ਬਾਰੇ ਦੇਸ਼ ਦੇ ਗ੍ਰਹਿ ਮੰਤਰੀ ਪਾਰਲੀਮੈਂਟ ਵਿੱਚ ਕਹਿ ਰਹੇ ਨੇ ਵੀ ਉਹ ਭਿੰਡਰਾਂ ਵਾਲੇ ਬਣਨਾ ਚਾਹੁੰਦੇ ਸੀ, ਕਿਸ ਦਾ ਨਾਂ ਲੈ ਰਹੇ ਨੇ ਬਈ ਉਹ ਉਹ ਡਿਬਰੂਗੜ੍ਹ ਉਹ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਦੇ। ਉਹਦੇ ਉਸ ਇਸ ਬੋਲਣ ਦੇ ਖਿਲਾਫ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਉਹਨੂੰ ਸ਼ਹੀਦ ਐਲਾਨ ਕੀਤਾ ਗਿਆ ਹੋਇਆ, ਤੇ ਉਸ ਦੇ ਖਿਲਾਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਜਲਾਸ ਦੇ ਅੰਦਰ ਮਤਾ ਪਾਸ ਕਰ ਰਹੀ ਹੈ ਤੇ ਬਾਬਾ ਧੁੰਮਾ ਜੀ ਬਾਹਰ ਧੁੰਮਾ ਪਾ ਰਹੇ ਨੇ।
ਹੂੰ ਹੂੰ ਹੂੰ
ਬਾਹਰ ਜਿਹੜਾ ਬਹਿ ਕੇ ਤਾਂ ਉਸੇ ਦਾ ਵਿਰੋਧ ਕਰ ਰਹੇ। ਤੇ ਇਹ ਪਹਿਲਾਂ ਬਾਬਾ ਧੁੰਮਾ ਜੀ ਇਹ ਕਲੀਅਰ ਕਰਨ ਵੀ ਤੁਸੀਂ ਹੈਗੇ ਕਿਹਦੇ ਨਾਲ ਹੋ।
ਉੱਥੇ ਤਾਂ ਕਈ ਹੋਰ ਜਥੇਬੰਦੀਆਂ ਵੀ ਸੀਗੀਆਂ, ਕਈ ਕਈ ਆਗੂ ਸਨ ਉੱਥੇ।
ਮੈਂ ਕਹਿੰਦਾ ਜੀ ਕਿਹੜੇ ਕਿਹੜੇ ਸਨ ਦੱਸੋ?
ਉੱਥੇ ਕਈ ਆਗੂ ਸੀ, ਤੁਸੀਂ ਵੀਡੀਓ ਦੇਖੀ ਹੋਏਗੀ।
ਮੈਂ ਤਾਂ ਇਹ ਦੇਖਿਆ ਵੀ ਸਦਕੇ ਜਾਈਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹਦੇ ਪ੍ਰਧਾਨ ਅੱਜ ਧਾਮੀ ਜੀ ਨੇ, ਕੱਲ੍ਹ ਕੋਈ ਹੋਰ ਹੋਏਗਾ, ਪਹਿਲਾਂ ਕੋਈ ਹੋਰ ਸਨ, ਅੱਜ ਧਾਮੀ ਜੀ ਨੇ, ਤੇ ਉਹ ਰਿਪਰੈਜ਼ੈਂਟ ਕਰਦੇ ਨੇ ਖਾਲਸਾ ਪੰਥ ਨੂੰ, ਉਹ ਰਿਪਰੈਜ਼ੈਂਟ ਕਰਦੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਲੀਡ ਕਰਦੇ ਨੇ।
ਜੀ ਹੂੰ ਹੂੰ।
ਉਹ ਖੁਦ ਜਾ ਕੇ ਜਿੱਥੇ ਉਹ ਬੈਠੇ ਸਨ ਉੱਥੋਂ ਜਾ ਕੇ ਤੇ ਉਹ ਉਹ ਮੈਮੋਰੰਡਮ ਲੈ ਕੇ ਆਏ।